ਕਰਿਆਨਾ ਸਟੋਰ ਨੂੰ, ਸਟੋਰ ਦੇ ਵਿੱਚ ਬਹੁਤ ਜ਼ਬਰਦਸਤ ਅੱਗ ਹੈ ਜੀ। ਫਾਇਰ ਬ੍ਰਿਗੇਡ ਮੌਕੇ ਤੇ ਆ ਗਿਆ, ਪੰਜਾਬ ਪੁਲਿਸ ਪਹੁੰਚ ਗਏ ਨੇ, ਅੱਗ ਤੇ ਕਾਬੂ ਪਾ ਰਹੇ ਆ। ਅੱਗ ਬਹੁਤ ਜ਼ਿਆਦਾ ਤੇਜ਼ ਹੈ। ਇਹ ਪਾਲੀ ਜੀ, ਮਕਾਨ ਤੁਹਾਡਾ?
ਹਾਂਜੀ ਸਰ ਜੀ।
ਤੇ ਤੁਸੀਂ ਇਹ ਦੱਸੋ ਵੀ ਇਹ ਅੱਗ ਕਿਵੇਂ ਲੱਗੀ?
ਹਾਂਜੀ, ਘਰਦਿਆਂ ਨੇ ਨਾ ਹੁਣੇ ਪੂਜਾ ਕੀਤੀ ਸੀ ਕਮਰੇ ਵਿੱਚ ਹੀ, ਤੇ ਪੂਜਾ ਕਰਕੇ ਜੋਤ ਜਗਾਈ ਸੀਗੀ ਤੇ ਉਸ ਤੋਂ ਬਾਅਦ ਅਸੀਂ ਵੀ ਵੋਟ ਪਾਉਣ ਚਲੇ ਗਏ ਤੇ ਜਦੋਂ ਵੋਟ ਪਾਉਣ ਗਏ ਤਾਂ ਫਿਰ ਘਰੋਂ ਫੋਨ ਆਇਆ ਭਰਾ ਦਾ, ਯਾਨੀ ਕਿ ਇਦਾਂ ਕਿ ਵੀ ਮਕਾਨ ਨੂੰ ਅੱਗ ਲੱਗੀ ਪਈ ਹੈ।
ਅੱਗ ਬਹੁਤ ਤੇਜ਼ ਸੀ, ਫਿਰ ਇਹ ਅੱਗ ਬੁਝਾਈ ਕਿਵੇਂ ਗਈ?
ਫਿਰ ਅੱਗ ਇਦਾਂ ਬੁਝਾਈ ਗਈ ਕਿ ਫਾਇਰ ਬ੍ਰਿਗੇਡ ਆਈ ਤੇ ਫਾਇਰ ਬ੍ਰਿਗੇਡ ਨੇ ਅੱਗ ਆ ਕੇ ਬੁਝਾਈ।
ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚ ਗਈ ਸੀ ਜੀ?
ਹਾਂਜੀ, ਮੌਕੇ ਤੇ ਪਹੁੰਚ ਗਈ।
ਉਹਨਾਂ ਨੇ ਅੱਗ ਤੇ ਕਾਬੂ ਪਾਇਆ?
ਹਾਂਜੀ ਸਰ।
ਅੱਛਾ, ਹੋਰ ਇੱਥੇ ਕੋਈ ਤੁਹਾਨੂੰ ਕੋਈ ਐਮਐਲਏ ਜਾਂ ਕੋਈ ਮਤਲਬ ਕਿ ਸਿਟੀ ਪੁਲਿਸ ਥਾਣੇ ਚੋਂ ਕੋਈ ਬੰਦਾ ਆਇਆ ਹੋਵੇ ਮੌਕੇ ਤੇ?
ਨਹੀਂ, ਆਏ ਸੀ, ਪੁਲਿਸ ਮੁਲਾਜ਼ਮ ਵੀ ਆਏ ਸੀ ਸਾਰੇ ਹੀ ਤੇ ਐਮਸੀ ਵਗੈਰਾ ਵੀ ਆਏ ਸੀ ਤੇ ਉਹਨਾਂ ਨੇ ਯਾਨੀ ਕਿ ਅੱਗ ਉਹਨਾਂ ਨੇ ਬੁਝਾਈ ਖੁਦ ਹੀ।
ਸ਼ਹਿਰ ਦੇ ਵਿੱਚ ਸਹਿਯੋਗ ਤੁਹਾਨੂੰ ਪੂਰਾ ਮਿਲਿਆ ਹੋਊਗਾ ਅੱਗ ਬੁਝਾਉਣ 'ਚ?
ਹਾਂਜੀ, ਹਾਂਜੀ, ਪੂਰਾ ਮਿਲਿਆ।
ਤੁਹਾਨੂੰ ਕੋਈ ਪਤਾ ਨਹੀਂ ਸੀ ਵੀ ਅੱਗ ਕਦੋਂ ਲੱਗੀ?
ਨਹੀਂ, ਸਾਨੂੰ ਨਹੀਂ ਪਤਾ ਜੀ, ਅਸੀਂ ਤਾਂ ਵੋਟ ਪਾਉਣ ਗਏ।
ਸ਼ਹਿਰ ਵਾਲਿਆਂ ਨੇ ਅੱਗ ਬੁਝਾਈ?
ਹਾਂਜੀ, ਆਂਢ ਗੁਆਂਢ ਨੇ ਅੱਗ ਬੁਝਾਈ।
ਤੁਹਾਡਾ ਨਾਂ ਕੀ ਸਹੀ?
ਗੋਪਾਲ ਕ੍ਰਿਸ਼ਨ ਜੀ।
ਹਾਂਜੀ, ਇਹ ਵੀਰ ਜੀ, ਜਿਹੜੀ ਦੁਰਘਟਨਾ ਹੋਈ ਹੈ ਇੱਥੇ ਤੁਸੀਂ ਆਏ ਹੋ, ਤੁਰੰਤ ਆਏ ਹੋ, ਤੇ ਇਹ ਤੁਹਾਨੂੰ ਕਿਹਨੇ ਦੱਸਿਆ, ਕਿਵੇਂ ਹੋਇਆ, ਕਿੰਨੇ ਵਜੇ ਅੱਗ ਲੱਗੀ, ਉਹਦੇ ਬਾਰੇ ਥੋੜਾ ਜਾਣਕਾਰੀ।
ਸਾਨੂੰ ਨਹੀਂ, ਸਾਡੇ ਕੰਟਰੋਲ ਰੂਮ ਤੇ ਫੋਨ ਆਇਆ ਸੀ ਤੇ ਸਾਨੂੰ ਸੂਚਨਾ ਮਿਲੀ ਕਿ ਟਾਂਗਾ ਸ਼ੈੱਡ ਸਾਹਮਣੇ ਗਾਂਧੀ ਸਕੂਲ ਕੋਲੇ ਵੀ ਅੱਗ ਲੱਗੀ ਹੈ ਘਰ ਨੂੰ। ਅਸੀਂ ਤੁਰੰਤ ਆ ਕੇ ਇੱਥੇ ਪਹੁੰਚੇ ਹਾਂ। ਇੱਥੇ ਆ ਕੇ ਅਸੀਂ ਦੇਖਿਆ ਤੇ ਮਕਾਨ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਵੀ ਉੱਥੇ ਅੱਗ ਲੱਗੀ ਹੋਈ ਸੀ। ਅਸੀਂ ਆ ਕੇ ਉੱਥੇ ਦੇਖਿਆ, ਪਾਣੀ ਪਾਇਆ ਤੇ ਅਸੀਂ ਦੇਖਿਆ ਵੀ ਕੁਛ ਕਰਿਆਨੇ ਦਾ ਸਮਾਨ ਪਿਆ ਸੀ, ਕੁਛ ਘਰ ਦੇ ਵਰਤੋਂ ਦੀਆਂ ਚੀਜ਼ਾਂ ਸੀ ਤੇ ਜਿਵੇਂ ਫਰਿੱਜ ਵਗੈਰਾ, ਸਿਲੰਡਰ ਵਗੈਰਾ ਅਸੀਂ ਬਾਹਰ ਕੱਢ ਲਿੱਤੇ ਸੀ। ਨੁਕਸਾਨ ਤੋਂ ਹੀ ਬਚਾ ਲਿਆ ਕਾਫੀ ਜ਼ਿਆਦਾ।
ਜਿਹੜੀ ਅੱਗ ਤੁਹਾਨੂੰ ਕਦੋਂ ਪਤਾ ਲੱਗਾ, ਕਿੰਨੇ ਵਜੇ ਪਤਾ ਲੱਗਾ, ਕਿਹਨੇ ਤੁਹਾਨੂੰ ਖਬਰ ਦਿੱਤੀ?
ਸਰ, ਟਾਈਮ ਤਾਂ ਹੋਊਗਾ ਕੋਈ, ਦੇਖ ਕੇ ਦੱਸਦਾ ਜੀ, ਲਗਭਗ 40-45 ਮਿੰਟ ਪਹਿਲਾਂ ਸਾਨੂੰ ਪਤਾ ਲੱਗਾ ਜੀ।
ਕਿੰਨੀਆਂ ਗੱਡੀਆਂ ਆਈਆਂ ਫਾਇਰ ਬ੍ਰਿਗੇਡ ਦੀਆਂ ਜੀ?
ਦੋ ਗੱਡੀਆਂ ਆਈਆਂ ਜੀ ਫਾਇਰ ਬ੍ਰਿਗੇਡ।
ਦੋ ਗੱਡੀਆਂ। ਤੇ ਅੱਗ ਤੇ ਹੁਣ ਇਸ ਵੇਲੇ ਪੂਰੀ ਕਾਬੂ ਤੇ ਹੈ ਜੀ?
ਹਾਂਜੀ।
ਪੂਰੀ ਅੱਗ ਕਾਬੂ ਹੇਠ ਹੈ ਜੀ?
ਹਾਂਜੀ, ਅੱਗ ਕਾਬੂ ਚ ਆਈ, ਪੂਰਾ ਅਸੀਂ ਸੰਭਾਲਿਆ ਹੈ।
ਅਮਲਾ ਤੁਹਾਡਾ ਪੂਰਾ ਆਇਆ ਸੀ ਜੀ?
ਹਾਂਜੀ ਸਰ, ਪੂਰਾ।
ਧੰਨਵਾਦ। ਸੇਖੋ ਸਾਹਿਬ, ਅੱਜ ਦੀ ਜਿਹੜੀ ਘਟਨਾ ਹੋਈ ਹੈ ਇਹਦੇ ਬਾਰੇ ਤੁਸੀਂ ਕੁਝ?
ਦੇਖੋ, ਅਚਾਨਕ ਘਟਨਾ ਵਾਪਰੀ ਹੈ ਤੇ ਨਾਲ ਦੀ ਨਾਲ ਪਤਾ ਲੱਗਣ ਕਰਕੇ ਬਚਤ ਹੋ ਗਈ ਹੈ। ਫਿਰ ਵੀ ਕਿਉਂਕਿ ਅੱਗ ਦੇ ਨਾਲ ਕਾਫੀ ਨੁਕਸਾਨ ਹੋਇਆ, ਕਰਿਆਨੇ ਦਾ ਕੰਮ ਸੀਗਾ, ਸੋ ਇਸ ਵਾਸਤੇ ਫਾਇਰ ਬ੍ਰਿਗੇਡ ਨੇ ਜਾਂ ਹੋਰ ਆਂਢ ਗੁਆਂਢ ਨੇ ਪੂਰਾ ਯੋਗਦਾਨ ਪਾਇਆ ਔਰ ਅੱਗ ਤੇ ਕਾਬੂ ਪਾ ਲਿਆ।
ਸੋ ਬਹੁਤ ਮੰਦਭਾਗੀ ਘਟਨਾ, ਸਾਨੂੰ ਥੋੜਾ ਜਿਹਾ ਅਵੇਅਰ ਰਹਿਣਾ ਚਾਹੀਦਾ ਤੇ ਉਹ ਅਸੀਂ ਪੂਜਾ ਪਾਠ ਕਰਦੇ ਹਾਂ, ਰੱਬ ਦਾ ਨਾਮ ਲੈਂਦੇ ਹਾਂ, ਉਹ ਕਿਤੇ ਕੋਈ ਕਾਰਨ ਬਣ ਗਿਆ, ਪਰ ਫਿਰ ਵੀ ਬਚਤ ਰਹਿ ਗਈ ਆ। ਜਿਹੜਾ ਹੈ ਡਿਪਾਰਟਮੈਂਟਾਂ ਨੇ ਸਾਰਿਆਂ ਨੇ ਆਪਦਾ ਦਾ ਯੋਗਦਾਨ ਪਾਇਆ ਔਰ ਆਂਢ ਗੁਆਂਢ ਨੇ ਸਾਰੇ ਨੇ ਮਨੁੱਖਤਾ ਦੀ ਸੇਵਾ ਜਿਹੜੀ ਕੀਤੀ ਹੈ, ਹਰ ਬੰਦੇ ਨੇ ਆਪਦਾ ਯੋਗਦਾਨ ਪਾ ਕੇ ਜਿਹੜਾ ਉਹ ਵੱਡਾ ਨੁਕਸਾਨ ਹੋਣ ਤੋਂ ਬਚਾਇਆ।
ਅੱਛਾ।